ਦੀ ਬਾਰਡਰ ਤੇ ਮੂਵਮੈਂਟ ਹੋਈ ਹੈ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਟਾਹਲੀਵਾਲਾ ਦਾ ਆਪਣਾ ਚੌਂਕੀ ਪੈਂਦੀ ਬੀਓਪੀ, ਉਸ ਦੇ ਏਰੀਏ 'ਚ ਡਰੋਨ ਦੀ ਮੂਵਮੈਂਟ ਹੋਈ ਸੀ। ਉੱਥੋਂ ਡਰੋਨ ਰਾਹੀਂ ਇਹ ਹੈਰੋਇਨ ਦੇ ਤਿੰਨ ਪੈਕਟ ਆਏ ਨੇ ਤੇ ਜਿਨ੍ਹਾਂ ਦਾ ਵਜ਼ਨ ਹੈ 2 ਕਿਲੋ 580 ਗ੍ਰਾਮ। ਤੇ ਇਹ ਰਾਤ ਅਸੀਂ ਫਿਰ ਜੁਆਇੰਟ ਆਪਰੇਸ਼ਨ ਸੀ ਸਾਡਾ ਬੀਐਸਐਫ ਦਾ ਤੇ ਫਾਜ਼ਿਲਕਾ ਪੁਲਿਸ ਦਾ, ਤੇ ਉਹਦੇ ਤਹਿਤ ਇਹ ਰਿਕਵਰੀ ਕੀਤੀ ਹੈ। ਇਹ ਫਿਲਹਾਲ ਇਹ ਅਨਨੋਨ ਹੈ ਤੇ ਜਲਦੀ ਹੀ ਇਹਦੀ ਐਫਆਈਆਰ ਦਰਜ ਕਰਕੇ ਮੁਜਰਮਾਂ ਨੂੰ ਸਲਾਖਾਂ ਪਿੱਛੇ ਕਰ ਦਿੱਤਾ ਜਾਏਗਾ।
ਜੀ ਸਰ, ਲਗਾਤਾਰ ਇਸ ਤਰ੍ਹਾਂ ਦੀ ਬੀਤੇ ਦਿਨੀ ਵੀ ਹੈਰੋਇਨ ਮਿਲੀ ਹੈ ਬਾਰਡਰ ਤੇ, ਲਗਾਤਾਰ ਇਸ ਤਰ੍ਹਾਂ ਦੀ ਕਾਰਵਾਈਆਂ ਹੋ ਰਹੀਆਂ।
ਦੇਖੋ, ਕਾਰਵਾਈ ਹੁੰਦੀ ਹੈ ਤਾਂ ਅਸੀਂ ਪਿੱਛੇ ਜੇ ਕੇਸ ਵੀ ਰਜਿਸਟਰ ਕੀਤਾ, ਇੱਕ ਬੰਦੇ ਵੀ ਫੜੇ ਨੇ। ਤੇ ਇਹ ਵੀ ਸਾਨੂੰ ਉਮੀਦ ਹੈ ਵੀ ਇਹ ਪਬਲਿਕ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਾਂਗੇ।
ਤੇ ਫਿਲਹਾਲ ਕੋਈ ਪਤਾ ਲੱਗਿਆ ਜੀ ਇਹ ਕਿੰਨਾ ਲੋਕਾਂ ਵੱਲੋਂ ਮੰਗਵਾਈ ਗਈ ਸੀ? ਕੋਈ ਕਲੇਮ ਕੀਤਾ, ਕਿਸੇ ਦਾ ਕਲੇਮ ਪਤਾ ਲੱਗਿਆ?
ਨਹੀਂ, ਹਜੇ ਫਿਲਹਾਲ ਕੋਈ ਕਲੇਮ ਨਹੀਂ ਮਿਲਿਆ ਆਪਾਂ ਨੂੰ। ਜਦੋਂ ਵੀ ਐਫਆਈਆਰ ਲੌਜ ਕਰਕੇ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਜਲਦੀ ਅਸੀਂ ਇਹਨਾਂ ਨੂੰ, ਮੁਜਰਮਾਂ ਨੂੰ ਕਾਬੂ ਕਰ ਲਵਾਂਗੇ।
ਠੀਕ ਸਰ, thank you sir.